ਥੋੜੀ ਜਿਹੀ ਖਲੋਈ ਸੀ ਨਾ ਫਿਰ।
ਇਹ ਭਾਜੀ ਗੱਡੀ ਰਾਤ ਲਗਭਗ 10 ਵਜੇ ਦੇ ਕਰੀਬ ਡਿੱਗੀ ਹੈ। ਜੀ ਹਾਂਜੀ, ਉਹਨਾਂ ਨੂੰ ਸਹੀ ਸਲਾਮਤ ਕੱਢ ਲਿਆ ਗਿਆ ਹੈ। ਸ਼ਾਇਦ 2 ਕੁ ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਕੱਢੀ ਹੈ। ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ।
ਧੁੰਦ ਦੇ ਵਿੱਚ ਵਿਜ਼ੀਬਿਲਟੀ ਜ਼ੀਰੋ ਹੋਣ ਦੇ ਕਾਰਨ ਤੇ ਸੜਕ ਨਾ ਦਿਖਣ ਦੇ ਕਾਰਨ ਕਾਰ ਡਿੱਗੀ ਨਹਿਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਹੁਸ਼ਿਆਰਪੁਰ ਦੇ ਦਸੂਹਾ ਦੀਆਂ ਨੇ, ਜਿੱਥੇ ਇੱਕ ਕਾਰ ਧੁੰਦ ਦੇ ਕਾਰਨ ਕਾਰ ਨਹਿਰ ਦੇ ਵਿੱਚ ਜਾ ਡਿੱਗੀ ਹੈ। ਮਿਲੀ ਜਾਣਕਾਰੀ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਕਾਰ ਚਾਲਕ ਵਿਕਰਾਂਤ ਸਿੰਘ, ਜੋ ਕਿ ਆਪਣੇ ਪਿੰਡ ਤੋਂ ਦਤਾਰਪੁਰ ਜਾ ਰਿਹਾ ਸੀ, ਤਾਂ ਧੁੰਦ ਦੇ ਕਾਰਨ ਸੜਕ ਪੂਰੀ ਤਰ੍ਹਾਂ ਦਿਖਾਈ ਨਹੀਂ ਦੇ ਰਹੀ ਸੀ, ਤਾਂ ਅਚਾਨਕ ਅੱਗੇ ਮੋੜ ਆ ਗਿਆ ਤੇ ਜਿਸ ਦੇ ਕਾਰਨ ਸਿੱਧੀ ਕਾਰ ਨਹਿਰ ਦੇ ਵਿੱਚ ਜਾ ਡਿੱਗੀ ਹੈ। ਪਰ ਮੌਕੇ ਤੇ ਲੋਕਾਂ ਨੇ ਦਲੇਰੀ ਦਿਖਾਉਂਦੇ ਹੋਏ ਕਾਰ ਦੇ ਵਿੱਚ ਬੈਠੇ ਸਾਰੇ ਸਵਾਰੀਆਂ ਨੂੰ ਬਾਹਰ ਕੱਢ ਲਿਆ।
ਮੇਰਾ ਨਾਮ ਰਾਣਾ ਜੀ, ਪਿੰਡ ਘਗਵਾਲ ਹੈ।
ਜਿਹੜੀ ਗੱਡੀ ਨਹਿਰ 'ਚ ਡਿੱਗੀ ਹੈ, ਕੀ ਮਾਮਲਾ ਸੀ ਦਾ?
ਇਹ ਭਾਜੀ ਗੱਡੀ ਰਾਤ ਲਗਭਗ 10 ਵਜੇ ਦੇ ਕਰੀਬ ਡਿੱਗੀ ਹੈ। ਇੱਥੇ ਅਕਸਰ ਇਹ ਹਾਦਸੇ ਹੁੰਦੇ ਰਹਿੰਦੇ ਆ ਕਿਉਂਕਿ ਇੱਥੇ ਸੇਫਟੀ ਵਾਲ ਨਹੀਂ ਹੈ, ਜਿਸ ਕਰਕੇ ਹਰ ਮਹੀਨੇ 2 ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ।
ਤੇ ਗੱਡੀ 'ਚ ਜਿਹੜੇ ਲੋਕ ਸੀਗੇ ਉਹ ਸਹੀ ਸਲਾਮਤ ਬਾਹਰ ਕੱਢੇ ਗਏ ਕਿੱਦਾਂ, ਠੀਕ ਹੈ?
ਹਾਂਜੀ ਹਾਂਜੀ, ਉਹਨਾਂ ਨੂੰ ਸਹੀ ਸਲਾਮਤ ਕੱਢ ਲਿਆ ਗਿਆ ਹੈ। ਉਹ ਉਹਨਾਂ ਦੀ ਥੋੜ੍ਹੀ ਬਹੁਤ ਸੱਟਾਂ ਲੱਗੀਆਂ ਉਹਨਾਂ ਦੇ ਵੀ, ਬਟ ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਇਹ ਛੇਤੀ ਤੋਂ ਛੇਤੀ ਸੇਫਟੀ ਵਾਲ ਬਣਾਇਆ ਜਾਵੇ ਤਾਂ ਜੋ ਜਿਹੜੇ ਹਾਦਸੇ ਆ ਦਿਨ ਪਰ ਦਿਨ ਹੋ ਰਹੇ ਆ, ਇਹਨਾਂ ਤੇ ਰੋਕ ਲੱਗੀ ਜਾਏ।
ਪਹਿਲਾਂ ਵੀ ਕੋਈ ਇੱਥੇ ਦੇ ਗੱਡੀ 'ਚ ਕੋਈ ਡਿੱਗੇ, ਨਹਿਰ 'ਚ ਕੋਈ ਬੰਦੇ ਡਿੱਗੇ ਜਾਂ ਕੋਈ?
ਹਾਂਜੀ ਹਾਂਜੀ, ਸ਼ਾਇਦ 2 ਕੁ ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਕੱਢੀ ਹੈ। ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈ ਕਿ ਜਿੰਨਾ ਵੀ ਪ੍ਰਸ਼ਾਸਨ ਅੱਗੇ ਇਹੀ ਹੈ ਕਿ ਜਿੰਨੀ ਵੀ ਇਹ ਸੇਫਟੀ ਵਾਲ ਹੈ, ਸਭ ਤੋਂ ਪਹਿਲੇ ਇੱਥੇ ਹੀ ਕੰਮ ਕੀਤਾ ਜਾਏ, ਛੇਤੀ ਜਲਦ ਤੋਂ ਜਲਦ ਐਕਸ਼ਨ ਲਿਆ ਜਾਏ ਤਾਂ ਜੋ ਜਿਹੜੇ ਮਾਵਾਂ ਦੇ ਪੁੱਤ ਮਰ ਰਹੇ ਆ ਦਿਨ ਪਰ ਦਿਨ, ਇੱਥੇ ਹਾਦਸੇ ਹੋ ਰਹੇ ਆ, ਉਹ ਹਾਦਸਿਆਂ ਤੇ ਰੋਕਥਾਮ ਲੱਗੇ।
ਜੀ।
ਰਵਿੰਦਰ ਸਿੰਘ।
ਇਹ ਪਿੰਡ?
ਘਗਵਾਲ।
ਇਹ ਗੱਡੀ ਡਿੱਗੀ ਹੈ, ਕੀ ਮਾਮਲਾ ਪੂਰਾ?
ਗੱਡੀ ਡਿੱਗੀ ਆ, ਡਿਵਾਈਡਰ ਇੱਥੇ ਹੈ ਨਹੀਂ, ਵਿੱਚ ਨਹੀਂ ਪਤਾ ਲੱਗਾ ਉਹਨੂੰ, ਗੱਡੀ ਡਿੱਪੀ ਵਿੱਚ।
ਜਿਹੜੇ ਗੱਡੀ ਦੇ ਬੰਦੇ ਸੀਗੇ ਉਹ?
ਬੰਦੇ ਸੀ ਸਹੀ ਸਲਾਮਤ ਹੈ, ਸੱਟਾਂ ਸੁੱਟਾਂ ਲੱਗੀਆਂ ਉਹਦੇ ਮੁੰਡੇ ਦੇ।
ਗੱਡੀ ਡਿੱਗਣ ਦਾ ਕਾਰਨ ਕੀ ਤੁਹਾਨੂੰ ਕੀ ਲੱਗਦਾ?
ਗੱਡੀ ਕਾਰਨ ਦਾ ਕਾਰਨ ਇਹ ਹੈ ਵੀ ਨਹਿਰ ਪਰ ਡਿਵਾਈਡਰ ਹੈ ਨਹੀਂਗਾ, ਨਹਿਰ ਡੂੰਘੀ ਬਹੁਤ ਹੈ।
ਅੱਗੇ ਵੀ ਇੱਥੇ ਹੋਇਆ?
ਹਾਂ, ਅੱਗੇ ਵੀ ਪੰਜ ਸੱਤ ਐਕਸੀਡੈਂਟ ਹੋ ਗਏ ਏਦਾਂ ਦੇ ਗੱਡੀਆਂ ਵਾਲੇ। ਗਵਰਨਮੈਂਟ ਨੂੰ ਤਾਂ ਚਾਹੀਦਾ ਵੀ ਇੱਥੇ ਡਿਵਾਈਡਰ ਬਣਾਉਣਾ ਚਾਹੀਦਾ, ਇਹਦੇ ਉੱਪਰ ਉੱਚੀ ਕਰਨੀ ਚਾਹੀਦੀ ਨਹਿਰ। ਲੋਕਾਂ ਨੂੰ ਕਈਆਂ ਨੂੰ ਪਰੇਸ਼ਾਨੀ ਹੋ ਰਹੀ ਹੈ ਇੱਥੇ। ਸੁਣਦਾ ਕੋਈ ਇੱਥੇ ਹੈ ਨਹੀਂਗਾ, ਜਿਹਨੂੰ ਕਹੋ ਉਹ ਹੀ ਦੋ ਚਾਰ ਗੱਲਾਂ ਸੁਣ ਕੇ ਉਹ ਵੀ ਨਿਕਲ ਜਾਂਦਾ।
ਬਾਕੀ ਹੁਣ ਤੁਹਾਡੀ ਮੰਗ ਹੈਗੀ ਵੀ ਇੱਥੇ?
ਸਾਡੀ ਮੰਗ ਹੈ ਕਿ ਪੂਰੀ ਨਹਿਰ 'ਤੇ ਡਿਵਾਈਡਰ ਬਣਨਾ ਚਾਹੀਦਾ ਔਰ ਪੱਕੇ ਐਂਗਲ ਲੱਗਣੇ ਚਾਹੀਦੇ ਆ।
ਇਹ ਗੱਡੀ ਡਿੱਗੀ ਕਿਹੜੇ ਪਿੰਡ ਦੀ ਗੱਡੀ ਸੀ?
ਗੱਡੀ ਘਗਵਾਲ ਪਿੰਡ ਦੀ ਹੈ ਇਹ।
ਠੀਕ ਹੈ, ਕੋਈ ਬਚਾਅ ਹੋ ਗਿਆ ਬੰਦੇ ਦਾ?
ਹਾਂ, ਬੰਦਿਆਂ ਬਚਾਅ ਹੋ ਗਿਆ, ਲੇਕਿਨ ਸਾਡੀ ਵੱਧ ਤੋਂ ਵੱਧ ਡਿਮਾਂਡ ਗਵਰਨਮੈਂਟ ਕੋਲੋਂ ਇਹ ਹੈ ਕਿ ਇੱਥੇ ਡਿਵਾਈਡਰ ਬਣਨਾ ਚਾਹੀਦਾ।
ਸੇਫਟੀ ਨਹੀਂ ਹੈ।
ਸੇਫਟੀ ਕੋਈ ਨਹੀਂ, ਨਹਿਰ ਦੀ ਸੇਫਟੀ ਕੋਈ ਨਹੀਂ ਹੈ।